ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ। ਪਹਿਲੇ ਨੰਬਰ ਵਾਲੀ ਬਾਈ ਤਾਜੀ ਸੂਈ ਆ, ਚੋਣ ਚਵਾ ਦੇਖੋ, ਇੱਕ ਨੰਬਰ ਚੋਣ ਚਵਾ, ਮੋਟੀ ਮੋਟੀ ਚਵਾਈ, ਬੜੀ ਸੋਹਣੀ ਚਵਾਈ ਆ ਜੱਸੇ ਹਨਾ।
ਚਵਾਈ ਤਾਂ ਬਾਹਲੀ ਚੰਗੀ, ਬਾਹਲੀ ਸੋਹਣੀ ਨਜਾਇਜ਼ ਚਵਾਈ ਆ।
ਹੂੰ, ਸਹੀ ਗੱਲ ਆ।
ਥਾਣੀ ਬਾਹਲਾ ਚੰਗਾ ਮੁੱਠੀ ਵਾਲਾ ਬਜਿੰਦਰ।
ਥਣ ਵੀ ਬੜਾ ਚੰਗਾ ਆ ਗਿਆ ਬਾਈ, ਹੱਥੀ ਚੋਲੇ ਭਾਵੇਂ ਚੋਲੇ ਮਸ਼ੀਨ ਤੇ।
ਹਾਂ, ਜਿਵੇਂ ਮਰਜੀ।
ਕਿੰਨੇ ਦਿਨ ਹੋ ਗਏ ਜੱਸੇ ਸੂਈ ਨੂੰ?
ਸੂਈ ਨੂੰ ਪੰਜ ਛੇ ਦਿਨ ਹੋ ਗਏ।
ਤੇ ਬੱਚਾ ਮਗਰ ਆ ਗਿਆ ਬੱਸੀ ਬਾਈ, ਬੱਸੀ ਆ ਗਈ ਤੇ ਮਗਰ ਸਾਹੀਵਾਲ ਦੀ ਆਪ ਆ ਗਈ ਕਰਮ ਵਾਲੀ ਐਰ ਸੈਰ ਪੀੜੇ।
ਬੱਚੀ ਆ, ਬੱਚੀ ਬਹੁਤ ਸੋਹਣੀ। ਹਾਂ,
ਥਣਾ ਦਾ ਸਾਈਜ਼ ਸੂਜ ਚੈੱਕ ਕਰ ਸਕਦੇ ਇੱਕ ਨੰਬਰ।
ਬੜਾ ਨਜਾਇਜ਼ ਆ, ਤੂੰ ਲੇਵਲ ਲੂਵਾ ਵੇਖ।
ਤੇ ਮੁੱਲ ਤੁਸੀਂ ਕਹੋਗੇ ਬਾਈ ਨੇ ਰੱਖਿਆ ਉਹ ਪਚਵੰਜਾ ਜਾਂ ਸੱਠ, ਨਾ ਪਚਵੰਜਾ ਨਾ ਸੱਠ, ਛਿਆਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਛੋੜ ਕਰ ਦਿਆਂਗੇ ਇਹਦੇ ਨੂੰ।
ਹਾਂ,
ਬਾਕੀ ਕੱਦ ਕੁੱਦ ਫੁੱਲ ਆ, ਦੰਦੋਂ ਦੋਵੇਂ ਆ ਗਈਆਂ ਚਾਰ ਦੰਦ ਨਾ।
ਚਾਰ ਦੰਦ।
ਠੀਕ ਹੈ ਬਾਈ, ਲੇਵਾ ਤਾਂ ਬਾਈ ਸਹੀ ਗੱਲ ਆ, ਬਹੁਤ ਸੋਹਣਾ ਆ ਗਿਆ ਨਾ।
ਲੇਵਾ ਵਿਖਾ ਤੂੰ ਬਜਿੰਦਰ ਯਾਰ। ਹਾਂ, ਇਹ ਸਾਰਾ ਭਰਨਾ ਹੱਥ ਨੂੰ।
ਹੂੰ, ਕਿਆ ਬਾਤ ਆ ਬਾਈ। ਤੇ ਜੱਸੇ ਅੱਗੇ ਦੋ ਨੰਬਰ ਤੇ ਬਾਈ ਜਰਸੀ, ਇਹ ਵੀ ਚਾਰ ਦੰਦ ਆ, ਮੂੰਹੋਂ ਚਾਰ ਦੰਦ ਆ ਬਾਈ, ਜਰਸੀ ਆ ਗਈ, ਵਜਨ ਵਾਲੀ ਜਰਸੀ ਆ।
ਇਹ ਜਰਸੀ ਹੈ ਵੀ, ਇਹ ਵੀ ਚਾਰ ਦੰਦ।
ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਰੰਗ ਰੂਪ ਬਹੁਤ ਪਿਆਰਾ ਆ ਗਿਆ। ਥਣ ਲੇਵੇ ਦੀ ਸਾਫ ਸੁਥਰੀ ਆ ਗਈ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ, ਠੰਡੀ ਸੀਲ ਫੁੱਲ ਆ ਬਾਈ।
ਹੂੰ, ਫੁੱਲ ਲੇਵਾ ਵੇਖ ਤੂੰ ਕਿੰਨਾ ਸੋਹਣਾ ਯਾਰ।
ਤੇ ਮੁੱਲ ਇਹਦਾ ਵੀ ਬਾਈ ਨੇ ਬਾਈ ਨਾ ਦਾ ਪਚਵੰਜਾ ਕੀਤਾ ਨਾ ਸੱਠ ਕੀਤਾ, ਪੰਤਾਲੀ ਦੀ,
ਫੇਸਬੁੱਕ ਦਿਖਾ ਦੇ। ਹਾਂ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਬਸ।
ਪੰਤਾਲੀ ਦੀ ਬਾਈ ਕਹਿੰਦਾ ਦੇ ਦਾਂਗੇ, ਸਾਊ ਸੀਲ ਕਰਮ ਵਾਲੀ ਫੁੱਲ ਆ।
ਫੁੱਲ ਆ।
ਪਿੰਡ ਹੈਗਾ ਭਾਈਰੂਪਾ, ਨਾਮ ਆ ਬਾਈ ਦਾ ਜੱਸਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਨੇੜੇ ਸਲਾਬਤਪੁਰਾ ਤੇ ਭਗਤਾ ਭਾਈ ਵੀ ਨੇੜੇ ਰਹਿੰਦਾ, ਜਲਾਲ ਵੀ ਨੇੜੇ ਰਹਿੰਦਾ। ਕੰਟੈਕਟ ਨੰਬਰ ਬੋਲ ਦੇ ਜੱਸਾ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਹੈ ਬਾਈ। ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ। ਪਹਿਲੇ ਨੰਬਰ ਵਾਲੀ ਬਾਈ ਤਾਜੀ ਸੂਈ ਆ, ਚੋਣ ਚਵਾ ਦੇਖੋ, ਇੱਕ ਨੰਬਰ ਚੋਣ ਚਵਾ, ਮੋਟੀ ਮੋਟੀ ਚਵਾਈ, ਬੜੀ ਸੋਹਣੀ ਚਵਾਈ ਆ ਜੱਸੇ ਹਨਾ।
ਚਵਾਈ ਤਾਂ ਬਾਹਲੀ ਚੰਗੀ, ਬਾਹਲੀ ਸੋਹਣੀ ਨਜਾਇਜ਼ ਚਵਾਈ ਆ।
ਹੂੰ, ਸਹੀ ਗੱਲ ਆ।
ਥਾਣੀ ਬਾਹਲਾ ਚੰਗਾ ਮੁੱਠੀ ਵਾਲਾ ਬਜਿੰਦਰ।
ਥਣ ਵੀ ਬੜਾ ਚੰਗਾ ਆ ਗਿਆ ਬਾਈ, ਹੱਥੀ ਚੋਲੇ ਭਾਵੇਂ ਚੋਲੇ ਮਸ਼ੀਨ ਤੇ।
ਹਾਂ, ਜਿਵੇਂ ਮਰਜੀ।
ਕਿੰਨੇ ਦਿਨ ਹੋ ਗਏ ਜੱਸੇ ਸੂਈ ਨੂੰ?
ਸੂਈ ਨੂੰ ਪੰਜ ਛੇ ਦਿਨ ਹੋ ਗਏ।
ਤੇ ਬੱਚਾ ਮਗਰ ਆ ਗਿਆ ਬੱਸੀ ਬਾਈ, ਬੱਸੀ ਆ ਗਈ ਤੇ ਮਗਰ ਸਾਹੀਵਾਲ ਦੀ ਆਪ ਆ ਗਈ ਕਰਮ ਵਾਲੀ ਐਰ ਸੈਰ ਪੀੜੇ।
ਬੱਚੀ ਆ, ਬੱਚੀ ਬਹੁਤ ਸੋਹਣੀ। ਹਾਂ,
ਥਣਾ ਦਾ ਸਾਈਜ਼ ਸੂਜ ਚੈੱਕ ਕਰ ਸਕਦੇ ਇੱਕ ਨੰਬਰ।
ਬੜਾ ਨਜਾਇਜ਼ ਆ, ਤੂੰ ਲੇਵਾ ਲੂਵਾ ਵੇਖ।
ਤੇ ਮੁੱਲ ਤੁਸੀਂ ਕਹੋਗੇ ਬਾਈ ਨੇ ਰੱਖਿਆ ਉਹ ਪਚਵੰਜਾ ਜਾਂ ਸੱਠ, ਨਾ ਪਚਵੰਜਾ ਨਾ ਸੱਠ, ਛਿਆਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਛੋੜ ਕਰ ਦਿਆਂਗੇ ਇਹਦੇ ਨੂੰ।
ਹਾਂ,
ਬਾਕੀ ਕੱਦ ਕੁੱਦ ਫੁੱਲ ਆ, ਦੰਦੋਂ ਦੋਵੇਂ ਆ ਗਈਆਂ ਚਾਰ ਦੰਦ ਨਾ।
ਚਾਰ ਦੰਦ।
ਠੀਕ ਹੈ ਬਾਈ, ਲੇਵਾ ਤਾਂ ਬਾਈ ਸਹੀ ਗੱਲ ਆ, ਬਹੁਤ ਸੋਹਣਾ ਆ ਗਿਆ ਨਾ।
ਲੇਵਾ ਵਿਖਾ ਤੂੰ ਬਜਿੰਦਰ ਯਾਰ। ਹਾਂ, ਇਹ ਸਾਰਾ ਭਰਨਾ ਹੱਥ ਨੂੰ।
ਹੂੰ, ਕਿਆ ਬਾਤ ਆ ਬਾਈ। ਤੇ ਜੱਸੇ ਅੱਗੇ ਦੋ ਨੰਬਰ ਤੇ ਬਾਈ ਜਰਸੀ, ਇਹ ਵੀ ਚਾਰ ਦੰਦ ਆ, ਮੂੰਹੋਂ ਚਾਰ ਦੰਦ ਆ ਬਾਈ, ਜਰਸੀ ਆ ਗਈ, ਵਜਨ ਵਾਲੀ ਜਰਸੀ ਆ।
ਇਹ ਜਰਸੀ ਹੈ ਵੀ, ਇਹ ਵੀ ਚਾਰ ਦੰਦ।
ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਰੰਗ ਰੂਪ ਬਹੁਤ ਪਿਆਰਾ ਆ ਗਿਆ। ਥਣ ਲੇਵੇ ਦੀ ਸਾਫ ਸੁਥਰੀ ਆ ਗਈ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ, ਠੰਡੀ ਸੀਲ ਫੁੱਲ ਆ ਬਾਈ।
ਹੂੰ, ਫੁੱਲ ਲੇਵਾ ਵੇਖ ਤੂੰ ਕਿੰਨਾ ਸੋਹਣਾ ਯਾਰ।
ਤੇ ਮੁੱਲ ਇਹਦਾ ਵੀ ਬਾਈ ਨੇ ਬਾਈ ਨਾ ਦਾ ਪਚਵੰਜਾ ਕੀਤਾ ਨਾ ਸੱਠ ਕੀਤਾ, ਪੰਤਾਲੀ ਦੀ,
ਫੇਸਬੁੱਕ ਦਿਖਾ ਦੇ। ਹਾਂ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਬਸ।
ਪੰਤਾਲੀ ਦੀ ਬਾਈ ਕਹਿੰਦਾ ਦੇ ਦਾਂਗੇ, ਸਾਊ ਸੀਲ ਕਰਮ ਵਾਲੀ ਫੁੱਲ ਆ।
ਫੁੱਲ ਆ।
ਪਿੰਡ ਹੈਗਾ ਭਾਈਰੂਪਾ, ਨਾਮ ਆ ਬਾਈ ਦਾ ਜੱਸਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਨੇੜੇ ਸਲਾਬਤਪੁਰਾ ਤੇ ਭਗਤਾ ਭਾਈ ਵੀ ਨੇੜੇ ਰਹਿੰਦਾ, ਜਲਾਲ ਵੀ ਨੇੜੇ ਰਹਿੰਦਾ। ਕੰਟੈਕਟ ਨੰਬਰ ਬੋਲ ਦੇ ਜੱਸਾ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਹੈ ਬਾਈ।